ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਦੇ ਨਾਲ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ ਤੇ ਕਰਮ ਕਰਨ ਵਾਲਾ ਹੈ, ਸਾਰੀ ਦੁਨੀਆ ਦਾ ਭਲਾ ਮੰਗਣ ਵਾਲਾ ਹੈ। ਅੱਜ ਈਦ ਉਲ ਅਜ਼ਹਾ ਦਾ ਮੌਕਾ ਹੈ। ਇਸ ਮੌਕੇ ਤੇ ਮੈਂ ਇੱਥੇ ਸਾਰਿਆਂ ਨੂੰ ਵਧਾਈ ਦੇਣਾ ਵਾਂ ਔਰ ਵਧਾਈ ਦੇ ਸਾਰੇ ਪਾਤਰ ਹੈ, ਕਿਉਂਕਿ ਹਜ਼ਰਤ ਇਸਮਾਈਲ ਅਲੈਹਿ ਸਲਾਤੁ ਵਸਲਾਮ ਦੀ ਕੁਰਬਾਨੀ ਦਾ ਇਹ ਦਿਨ ਸਾਰੇ ਮੁਸਲਮਾਨਾਂ ਤੇ ਪੂਰੇ ਵਰਲਡ 'ਚ ਬੜੇ ਇਹਤਰਾਮ ਔਰ ਅਦਬ ਦੇ ਨਾਲ ਬਣ ਰਿਹਾ ਹੈ। ਇਸ ਮੌਕੇ ਤੇ ਸਾਡੇ ਇਲਾਕਾ ਦੇ ਐਮਐਲਏ ਸਾਹਿਬ ਦੇ ਫਾਦਰ ਸਾਹਿਬ, ਸਾਡੇ ਸਰਪੰਚ ਸਾਹਿਬ, ਪਿੰਡ ਦੇ ਸਮੁੱਚੀ ਪੰਚਾਇਤ, ਮਸਜਿਦ ਦੀ ਕਮੇਟੀ ਦੇ ਜਿੰਨੇ ਮੈਂਬਰ ਹੈ, ਇਹ ਵੀ ਸਾਡੇ ਨਾਲ ਸ਼ਾਮਲ ਹੈ ਔਰ ਆਪਣੀ ਖੁਸ਼ੀ ਦੇ ਨਾਲ ਇਹ ਵੀ ਹਿੱਸਾ ਵਟਾਇਆ।
ਅੱਜ ਕੀ ਰੱਬ ਦੇ ਅੱਗੇ ਦੁਆ ਕੀਤੀ ਗਈ ਹੈ ਅੱਜ ਦੇ ਦਿਨ ਦੇ ਉੱਪਰ?
ਅੱਜ ਦੇ ਦਿਨ ਰੱਬ ਅੱਗੇ ਦੁਆ ਕੀਤੀ ਕਿ ਰੱਬਾ, ਜਿਹੜਾ ਸਾਡੇ ਦੇਸ਼ ਦੇ ਵਿੱਚ, ਸਾਡੇ ਵਤਨ ਦੇ ਵਿੱਚ ਜੋ ਹਵਾ ਗਲਤ ਚੱਲੀ ਹੈ, ਇਸ ਨੂੰ ਵੀ ਰੱਬਾ ਆਸਾਨੀ ਦੇ ਨਾਲ ਟਾਲ ਕੇ ਤੇ ਸਾਰਿਆਂ ਲੋਕਾਂ ਨੂੰ ਤਰੱਕੀ ਦੇ ਤਰਫ ਲਿਆਇਆ ਜਾਏ।
ਇੱਕ ਕਸ਼ਮੀਰ ਦੇ ਵਿੱਚ ਇੱਕ ਘਟਨਾ ਹੋਈ ਸੀ, ਮੁਸਲਮਾਨਾਂ ਨੂੰ ਬਦਨਾਮ ਕੀਤਾ ਗਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਟੈਰਰਿਸਟ ਦੀ ਨਾ ਕੋਈ ਜਾਤ ਹੁੰਦੀ ਹੈ ਤੇ ਨਾ ਤੇ ਇਹਦੇ ਵਿੱਚ ਕੋਈ ਵਿਸ਼ਵਾਸ ਹੁੰਦਾ ਹੈ। ਕਿਸੇ ਨੂੰ ਇੱਕ ਤੀਲ ਦੀ ਅੱਗ ਲਾਉਣ ਵਾਸਤੇ ਆਪਾਂ ਕਿਸੇ ਦੇ ਖਿਲਾਫ ਕੋਈ ਧਰਮ ਦੇ ਕੋਈ ਉਂਗਲ ਰੱਖ ਕੇ ਕਿਸੇ ਦਾ ਨਾਂ ਲੈ ਕੇ ਦੱਸ ਦੇਵਾਂਗੇ ਤੇ ਲੋਕੀ ਲੜਦੇ ਰਹਿਣਗੇ, ਆਪ ਸਾਈਡ ਤੇ ਹੋ ਜਾਵਾਂਗੇ। ਇਹ ਬਹੁਤ ਗਲਤ ਕੰਮ ਹੋਇਆ ਵਾ। ਉਹਦੇ ਚ ਸਾਨੂੰ ਸਾਰੇ ਜੋ ਹਿੰਦੂ ਭਾਈਚਾਰਾ ਦੇ ਖਿਲਾਫ ਮੁਸਲਮਾਨਾਂ ਨੂੰ ਭੜਕਾਇਆ, ਇਹਦੇ ਚ ਅਸੀਂ ਸਖਤ ਵਿਰੋਧੀ ਕਰਦੇ ਹਾਂ।
ਅੱਜ ਦੇ ਦਿਨ ਦੇ ਵਿੱਚ ਕੀ ਖਾਸ ਹੁੰਦਾ ਹੈ?
ਅੱਜ ਇਬਰਾਹਿਮ ਅਲੈਹਿ ਸਲਾਤੁ ਵਸਲਾਮ ਨੇ ਇਸਮਾਇਲ ਨੂੰ, ਆਪਣੇ ਬੇਟੇ ਨੂੰ ਜ਼ਬਾ ਕਰ ਦਿੱਤਾ ਹੈ। ਉਹਦੀ ਯਾਦ ਵਿੱਚ ਹਜ ਦੀ ਨਮਾਜ਼ ਵੀ ਅੱਜ ਹੁੰਦੀ ਹੈ। ਮੁਸਲਮਾਨਾਂ ਦਾ ਸਭ ਤੋਂ ਬੜਾ ਮੁਤਬਰਕ ਔਰ ਵਧੀਆ ਦਿਨ ਹੈ।
ਅੱਜ ਦੇ ਦਿਨ ਤੇ ਜੋ ਅੱਜ ਬਕਰੀਦ ਦਾ ਦਿਨ ਮਨਾ ਰਹੇ ਨੇ, ਸਾਰਾ ਭਾਈਚਾਰਾ, ਮੁਸਲਮਾਨ ਭਾਈਚਾਰਾ ਇਕੱਠੇ ਹੋ ਕੇ, ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸਾਰੇ ਇਕੱਠੇ ਇਲਾਕੇ ਦੇ ਜਿੰਨੇ ਵੀ ਇਹਨਾਂ ਦੇ ਸਾਰੇ ਇੱਥੇ ਆਏ ਨੇ, ਸਾਰਿਆਂ ਨੂੰ ਮੈਂ ਵਧਾਈ ਵੀ ਦਿੰਦਾ। ਤੇ ਅੱਜ ਦਾ ਦਿਨ ਇੱਕ ਬੜਾ ਇਹਨਾਂ ਵਾਸਤੇ ਇੱਕ ਸੁਭਾਗਾ ਦਿਨ ਵਾ। ਇਸ ਕਰਕੇ ਇਹ ਜਿਹੜੀ ਜਮਾਤ ਆ, ਬਹੁਤ ਹੀ ਹਰ ਸਾਲ ਸਾਨੂੰ ਇੱਥੇ ਬੁਲਾਉਂਦੀ ਆ ਤੇ ਹਰ ਸਾਲ ਹੀ ਇਹਨਾਂ ਦੇ ਵਿੱਚ ਬੈਠ ਕੇ ਆਣ ਕੇ ਇੱਥੇ ਇਸੇ ਦਿਨ ਮਨਾਈਦਾ ਵਾ। ਇਹਦੇ ਨਾਲ ਜਿਹੜੀ ਖੁਸ਼ੀ ਪ੍ਰਾਪਤ ਹੁੰਦੀ ਆ ਕਿ ਜਿਹੜਾ ਇੱਕ ਆਮ ਲੋਕਾਂ ਦੇ ਵਿੱਚ ਗੱਲ ਚੱਲੀ ਆ ਕਿ ਮੁਸਲਮਾਨ ਭਾਈਚਾਰਾ ਜੀ ਉੱਥੇ ਤੇ ਆਪਣੇ J&K 'ਚ ਆਹ ਹੋ ਗਿਆ, ਲੇਕਿਨ ਉਹ ਕੋਈ ਨਹੀਂ, ਉਹ 'ਚ ਕੋਈ ਸ਼ਰਾਰਤੀ ਲੋਕ ਨੇ, ਕੋਈ ਅਨਸਰ ਨੇ ਜਿਹੜੇ ਕਿ ਇਹ ਗਲਤ ਭੜਕਾ ਕੇ ਲੜਾਈ ਪੈਦਾ ਕਰਦੇ ਨੇ। ਲੇਕਿਨ ਇਹੋ ਜਿਹੀ ਕੋਈ ਸਾਨੂੰ ਤੇ ਕੋਈ ਲੱਭੀ ਨਹੀਂ। ਇਹ ਸਾਡੇ ਵਿੱਚ ਰਹਿ ਰਹੇ ਨੇ, ਕੋਈ ਇਹੋ ਜਿਹੀ ਭਾਵਨਾ ਨਹੀਂ, ਬੜਾ ਪਿਆਰ ਕਰਦੇ ਨੇ ਇਹ ਸਾਡੇ ਲੋਕਾਂ ਨਾਲ, ਅਸੀਂ ਇਹਨਾਂ ਨਾਲ ਕਰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਸਾਨੂੰ ਨਜ਼ਰ ਆਈ।
ਭਾਰਤੀ ਫੌਜ ਨੇ ਜਿਹੜਾ ਜਵਾਬ ਦਿੱਤਾ, ਉਹਨੂੰ ਕਿੱਦਾਂ ਦੇਖਦੇ ਹੋ?
ਜਿਹੜਾ ਭਾਰਤੀ ਫੌਜ ਨੇ ਜਵਾਬ ਦਿੱਤਾ, ਕੋਈ ਸ਼ਰਾਰਤੀ ਲੋਕ ਨੇ ਜਿਹੜੇ ਵਿੱਚ ਉਹਨਾਂ ਨੇ ਆਣ ਕੇ ਉੱਥੇ ਇਹ ਕੰਮ ਕੀਤਾ ਵਾ ਤੇ ਉਹਦੇ ਵਿੱਚ ਫਿਰ ਥੋੜਾ ਬਹੁਤਾ ਜਵਾਬ ਤੇ ਦੇਣਾ ਹੀ ਪੈਂਦਾ ਉਹਨਾਂ ਨੂੰ, ਭਾਰਤੀ ਫੌਜੀਆਂ ਨੂੰ। ਲੇਕਿਨ ਬਹੁਤ ਵਧੀਆ ਹੋਇਆ ਕਿ ਜਿਹੜਾ ਲੜਾਈ ਬੰਦ ਹੋ ਗਈ ਆ। ਇਹਦੇ ਨਾਲ ਨੁਕਸਾਨ ਪੰਜਾਬ ਦਾ ਹੀ ਆ। ਪੰਜਾਬ ਲਹਿੰਦਾ ਪੰਜਾਬ ਵੀ ਉੱਧਰ ਆ ਤੇ ਚੜ੍ਹਦਾ ਪੰਜਾਬ ਵੀ ਇੱਧਰ ਆ, ਤੇ ਨੁਕਸਾਨ ਪੰਜਾਬ ਦਾ ਹੀ। ਤੇ ਇਹ ਸਾਡੇ ਕੋਲ ਰਹਿ ਰਹੇ ਨੇ, ਕਦੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਆਈ। ਇਹ ਅਸੀਂ ਇਹਨਾਂ ਨਾਲ ਭਰਾਵਾਂ ਵਾਂਗੂ ਮਿਲਦੇ ਆ, ਕੋਈ ਗੱਲ ਨਹੀਂ। ਇਹ ਸਾਨੂੰ ਲੋਕਾਂ ਨੇ ਐਵੇਂ ਸੋਚਣ ਦੀ ਗੱਲ ਵਾ, ਲੇਕਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕੋ ਹੀ ਆਵਾਜ਼ ਲਾਈ, "ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜੇ, ਕੌਣ ਭਲੇ ਕੌਣ ਮੰਦੇ।" ਉਹਨਾਂ ਵਾਸਤੇ ਇੱਕ ਹੀ ਆ, ਸਾਡੇ ਵਾਸਤੇ ਸਾਰੇ ਇੱਕ ਆ। ਇਹ ਸਾਡਾ ਸਾਰੇ ਭਰਾ ਹੀ ਨੇ, ਅਸੀਂ ਇਹਨਾਂ ਦੇ ਭਰਾ ਵਾਂ ਤੇ ਰਲ ਮਿਲ ਕੇ ਇੱਥੇ ਰਹਿ ਰਹੇ ਆ। ਬਹੁਤ ਤਰੱਕੀ ਪੰਜਾਬ ਦੀ ਜਿਹੜੀ ਇੱਥੇ ਵਿੱਚ ਰਹਿ ਕੇ ਹੋ ਰਹੀ ਹੈ।
ਸਰ।
ਦੇਖੋ ਜੀ, ਅੱਜ ਪਿੰਡ ਚੋਪੜਾ ਵਿੱਚ ਜੋ ਮਸਜਿਦ ਨਮਾਜ਼ ਪੜ੍ਹੀ ਗਈ ਆ, ਇਹਦੇ ਵਿੱਚ ਸਾਰੇ ਮੁਸਲਿਮ ਭਾਈਚਾਰੇ ਵੱਲੋਂ ਅੱਜ ਈਦ ਉਲ ਅਜ਼ਹਾ ਵੱਲੋਂ ਇਹਨਾਂ ਨੇ ਮਨਾਇਆ ਗਿਆ ਤਿਉਹਾਰ। ਤਿਉਹਾਰ ਬਹੁਤ ਹੀ ਵਧੀਆ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ। ਇਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਗੁਰਦਾਸਪੁਰ ਹਲਕੇ ਦੇ ਐਮਐਲਏ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਜੀ, ਉਹਨਾਂ ਦੇ ਪਿਤਾ ਜੀ ਸਰਦਾਰ ਗੁਰਮੀਤ ਸਿੰਘ ਪਾਹੜਾ ਜੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਅਸੀਂ ਆਪਣੇ ਵੱਲੋਂ ਔਰ ਮੁਸਲਿਮ ਭਾਈਚਾਰੇ ਵੱਲੋਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਇੱਥੇ ਪਹੁੰਚੇ ਨੇ ਔਰ ਸਾਡੀਆਂ ਖੁਸ਼ੀਆਂ ਨੂੰ ਇਹਨਾਂ ਨੇ ਚਾਰ ਦੁਗਣਾ ਕੀਤਾ ਵਾ।
ਅੱਜ ਸਾਰੇ ਹੀ ਜਿਹੜੇ ਆ ਰਲ ਮਿਲ ਕੇ ਤਿਉਹਾਰ ਮਨਾ ਰਹੇ ਆ ਈਦ, ਸਾਰੇ ਭਾਈਚਾਰੇ ਦੇ ਲੋਕ ਬੈਠੇ ਆ ਇੱਥੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਭਾਈਚਾਰਕ ਸਾਂਝ ਜਿਹੜੀ ਇੱਕ ਬਹੁਤ ਵੱਡਾ ਪ੍ਰਤੀਕ ਹੁੰਦਾ ਵਾ। ਜੇ ਭਾਈਚਾਰਕ ਸਾਂਝ ਸਾਡੀ ਬਣੀ ਰਹੇਗੀ ਤੇ ਅਸੀਂ ਜਿਹੜਾ ਕਿ ਪਬਲਿਕ ਵਿੱਚ ਜਾਂ ਦੁਨੀਆ ਵਿੱਚ ਹੋਰ ਵਿਚਰਾਂਗੇ। ਅਸੀਂ ਭਾਈਚਾਰਕ ਸਾਂਝ ਹੀ ਚਾਹੁੰਦੇ ਹਾਂ। ਜਿੱਦਾਂ ਕਿ ਪਿੱਛੇ ਥੋੜੇ ਸਮੇਂ ਪਹਿਲਾਂ ਜਿਹੜਾ ਕਿ ਹਿੰਦੁਸਤਾਨ ਪਾਕਿਸਤਾਨ ਦੀ ਜਿਹੜੀ ਜੰਗ ਸ਼ੁਰੂ ਹੋਣ ਲੱਗੀ ਸੀ, ਪਰ ਉਹਦੇ ਵਿੱਚ ਵੀ ਕੁਝ ਸ਼ੈਤਾਨੀ ਅਨਸਰਾਂ ਨੇ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਚਲੋ ਪ੍ਰਮਾਤਮਾ ਦੀ ਬੜੀ ਅਪਾਰ ਕਿਰਪਾ ਹੋਈ ਆ ਕਿ ਉਹਦੇ ਵਿੱਚ ਕੁਝ ਚੰਗੇ ਸੂਝਵਾਨ ਬੰਦਿਆਂ ਨੇ ਬੈਠ ਕੇ ਇਹ ਚੀਜ਼ ਦਾ ਸਮਝੌਤਾ ਕਰਾਇਆ ਔਰ ਇਹ ਲੜਾਈ ਝਗੜੇ ਤੋਂ ਅਸੀਂ ਦੂਰ ਹੋ ਗਏ ਹਾਂ ਔਰ ਇਸ ਨਾਲ ਸਾਡੀ ਭਾਈਚਾਰਕ ਸਾਂਝ ਜਿਹੜੀ ਆ, ਮਹਾਰਾਜ ਕਰੇ ਕਿ ਇਦਾਂ ਹੀ ਬਣੀ ਰਹੇ।